ਸ਼ਬਦ ਕਹੇ, ਮੈਂ ਸੱਤ ਸੱਤ ਸੁਣਾਉਂਦਾ, ਸੱਚ ਸੱਚ ਜਣਾਈ ਆ। ਪੂਰਨ ਸਿੰਘ ਨਿੱਕਾ ਬਾਲਾ ਮਾਤਾ ਪਿਤਾ ਖਿਡੌਣਿਆਂ ਨਾਲ ਵਰਚਾਉਂਦਾ, ਖਿਡੌਣੇ ਹੱਥਾਂ ਵਿੱਚ ਫੜਾਈ ਆ। ਕਦੀ ਜਗਤ ਚੂਸਣੀ ਮੁਖ ਟਿਕਾਉਂਦਾ, ਰਸ ਜਗਤ ਵਾਲਾ ਚੁਸਾਈ ਆ। ਕਦੀ ਛਣਕਣਾ ਹੱਥ ਛਣਕਾਉਂਦਾ, ਡੰਕਾ ਦੋ ਜਹਾਨ ਵਜਾਈ ਆ। ਕਦੇ ਸੱਚ ਪਿਆਲਾ ਹੱਥ ਉਠਾਉਂਦਾ, ਅੰਮ੍ਰਿਤ ਜਾਮ ਭਰਾਈ ਆ। ਕਦੇ ਡੌਰੂ ਇੱਕ ਵਜਾਉਂਦਾ, ਜਨ ਭਗਤਾਂ ਸੱਦਾ ਦੇਵੇ ਥਾਉਂ ਥਾਈ ਆ। ਕਦੇ ਜਗਤ ਭੰਬੀਰੀ ਵਾਂਗ ਭੁਵਾਉਂਦਾ, ਚਾਰੋਂ ਕੁੰਟ ਹਲਾਈ ਆ। ਕਦੇ ਸ਼ਬਦੀ ਗੁਰਜ ਹੱਥ ਉਠਾਉਂਦਾ, ਵਿਸ਼ਨ ਬ੍ਰਹਮਾ ਸ਼ਿਵ ਡਰਾਈ ਆ। ਕਦੇ ਧਰਤੀ ਮੁੱਠੀ ਵਿੱਚ ਦਬਾਉਂਦਾ, ਆਪਣੀ ਕਲ ਵਰਤਾਈ ਆ। ਕਦੇ ਦੇਵੀ ਦੇਵਤਿਆਂ ਖੁਸ਼ੀ ਵਿੱਚ ਜਣਾਉਂਦਾ, ਤੂੰ ਹੀ ਤੂੰ ਹੀ ਰਾਗ ਅਲਾਈ ਆ। ਕਦੀ ਮਣਕੇ ਮਣਕੇ ਸਰਬ ਭਵਾਉਂਦਾ, ਮਣਕਾ ਮਣਕੇ ਨਾਲ ਠੁਕਰਾਈ ਆ। ਕਦੇ ਜਗਤ ਜਹਾਨ ਲੜਾਉਂਦਾ, ਸੋਹਣੀਆਂ ਟੱਕਰਾਂ ਦੇ ਟਕਰਾਈ ਆ। ਕਦੇ ਦੀਨ ਦੁਨੀ ਭੁੱਖੀ ਤੜਫਾਉਂਦਾ, ਖਾਲੀ ਭੰਡਾਰੇ ਨਾ ਕੋਈ ਭਰਾਈ ਆ। ਕਦੇ ਮਧ ਦੇ ਜਾਮ ਪਿਆਉਂਦਾ, ਪਿਆਲੇ ਅਸੁਰਾਂ ਹੱਥ ਫੜਾਈ ਆ। ਕਦੇ ਜਲ ਪਾਣੀ ਤੜਫਾਉਂਦਾ, ਆਬ ਹੱਥ ਕਿਸੇ ਨਾ ਆਈ ਆ। ਕਦੇ ਜਗਤ ਵੈਣ ਵਹਾਉਂਦਾ, ਚਾਹ ਕਾਫੀਆਂ ਨਾਲ ਰੁੜ੍ਹਾਈ ਆ। ਕਦੇ ਆਪਣਾ ਸਵਾਂਗ ਵਰਤਾਉਂਦਾ, ਨਿਰਗੁਣ ਸਰਗੁਣ ਆਪਣੀ ਅਦਲਾ ਬਦਲੀ ਵਿੱਚ ਰੰਗ ਰੰਗਾਈ ਆ। ਕਦੇ ਇੱਕ ਤੋਂ ਦੋ, ਦੋ ਤੋਂ ਇੱਕ, ਆਪ ਆਪਣਾ ਵਿੱਚ ਛੁਪਾਉਂਦਾ। ਸਮਝਦੇ ਜਾਇਓ। ਕਦੇ ਇੱਕ ਤੋਂ ਦੋ, ਦੋ ਤੋਂ ਇੱਕ, ਆਪ ਆਪਣਾ ਵਿੱਚ ਛੁਪਾਉਂਦਾ, ਛੁਪਿਆ ਨਜ਼ਰ ਕਿਸੇ ਨਾ ਆਈ ਆ। ਕਦੇ ਮਾਨਵ ਮਾਨਸ ਮਨੁੱਖ ਮਨਮਤ ਵਿੱਚ ਤੜਫਾਉਂਦਾ, ਬੁੱਧੀ ਚੱਲੇ ਨਾ ਕੋਈ ਚਤੁਰਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈ ਆ। ਪੰਚਮ ਜੇਠ ਕਹੇ ਮੈਂ ਤੱਕਿਆ ਇੱਕੋ ਸਾਥੀ, ਜੋ ਸੱਚਾ ਨਜ਼ਰੀਂ ਆਈ ਆ। ਜਿਸ ਲੇਖਾ ਪੂਰਾ ਕਰਨਾ ਐਰਾਪਤ ਹਾਥੀ, ਸਿਰ ਆਪਣਾ ਹੱਥ ਟਿਕਾਈ ਆ। ਸਭ ਦਾ ਲੈਣਾ ਦੇਣਾ ਪੂਰਾ ਕਰੇ ਬਾਕੀ, ਖਾਲੀ ਭੰਡਾਰੇ ਦਏ ਭਰਾਈ ਆ। ਜਿਸ ਦੀ ਵੱਖਰੀ ਚਾਲ ਬਾਕੀ, ਨਿਰਾਲੀ ਇੱਕ ਤਕਾਈ ਆ। ਸਭ ਨੂੰ ਦੇਵੇ ਥਾਪੀ, ਥੱਪਕ ਥੱਪਕ ਸੁਆਈ ਆ। ਉਸ ਨੇ ਕੋਟ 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 ਜਨਮ ਦੇ ਉਧਾਰਨੇ ਪਾਪੀ। ਇਹ ਨਹੀਂ ਧਰਤੀ ਤੇ ਪਹਿਲਾਂ ਕਦੀ ਹੋਇਆ। ਉਸ ਨੇ ਕੋਟ ਕੋਟ ਜਨਮ ਦੇ ਉਧਾਰਨੇ ਪਾਪੀ, ਜਿਸ ਨੂੰ ਨਾਮ ਦਾ ਧੱਕਾ ਦੇਵੇ ਲਗਾਈ ਆ। ਜਿਸ ਨੇ ਸਭ ਦੀ ਪੂਰੀ ਕਰਨੀ ਵਾਟੀ, ਵਿਸ਼ਨੂੰ ਰੋਵੇ ਮਾਰੇ ਧਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈ ਆ। ਪੰਚਮ ਜੇਠ ਕਹੇ ਮੈਂ ਵੇਖਿਆ ਛਣਕਾਟ, ਸੋਹਣਾ ਖੇਲ ਖਿਲਾਈ ਆ। ਜਿਸ ਨੇ ਦੀਨ ਦੁਨੀ ਦਾ ਤੱਕਿਆ ਘਾਟ, ਪੱਤਨ ਬੈਠਾ ਧੁਰ ਦਾ ਮਾਹੀ ਆ। ਜਿਸ ਨੇ ਸ਼ਰ੍ਹਾ ਦੀ ਤੱਕੀ ਪਰਾਤ, ਪੁਰਾਤਨ ਲੇਖਾ ਫੋਲ ਫੁਲਾਈ ਆ, ਓਸ ਨੇ ਸਭ ਦੀ ਮੇਟਣੀ ਵਾਟ, ਅਗਲਾ ਪੰਧ ਰਹੇ ਨਾ ਰਾਈ ਆ। ਜੋਤੀ ਜੋਤ ਸਰੂਪ ਆ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਸੁਣਾਈ ਆ। ਪੰਚਮ ਜੇਠ ਕਹੇ, ਮੈਂ ਖੇਲਦਾ ਵੇਖਿਆ ਬਾਲਾ, ਸੋਹਣੀ ਖੇਲ ਵਿਖਾਈ ਆ। ਨੱਚੇ ਟੱਪੇ ਕੁੱਦੇ ਮਾਰੇ ਛਾਲਾਂ, ਵਲੀਆ ਛਲੀਆ ਆਪਣਾ ਵੇਸ ਵਟਾਈ ਆ। ਕਦੇ ਹੱਸੇ ਤੇ ਕਦੇ ਰੋਵੇ ਬਾਹਲਾ, ਜਿੱਦ ਵਿੱਚ ਜਿੱਦ ਆਪਣੀ ਪੂਰ ਕਰਾਈ ਆ। ਕਦੇ ਮਾਂ ਨੂੰ ਕੱਢੇ ਗਾਲਾਂ, ਕੋਠੇ ਕੰਧਾਂ ਉੱਤੇ ਭੱਜੇ ਵਾਹੋ ਦਾਹੀ ਆ। ਕਦੇ ਰੋੜਿਆਂ ਦੀਆਂ ਬਣਾਵੇ ਮਾਲਾਂ, ਪੱਥਰ ਗੀਟੇ ਹੱਥਾਂ ਵਿੱਚ ਰਖਾਈ ਆ। ਕਦੇ ਹੱਥ ਮਾਰੇ ਕਰੀਰਾਂ ਡਾਲਾਂ, ਫਲ ਫੁੱਲ ਦਏ ਚੜ੍ਹਾਈ ਆ। ਜੋਤੀ ਜੋਤ ਸਰੂਪ ਆ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਵਰਤਾਈ ਆ। ਸਤਿਗੁਰ ਸ਼ਬਦ ਕਹੇ, ਮੈਂ ਅਵਤਾਰਾਂ ਪੈਗੰਬਰਾਂ ਗੁਰੂਆਂ ਤੋਂ ਸੁਣਿਆ ਅਖੀਰ, ਸਭ ਨੇ ਦਿੱਤਾ ਸੁਣਾਈ ਆ। ਜਿਸ ਨੇ ਸੰਭਲ ਦੀ ਕੀਤੀ ਤਾਮੀਰ, ਸੋ ਸੰਭਲ ਦਾ ਮਾਲਕ ਇੱਕ ਅਖਵਾਈ ਆ। ਜਿਸ ਅਵਤਾਰ ਪੈਗੰਬਰ ਗੁਰੂਆਂ ਦਿੱਤੀ ਧੀਰ, ਜਿਸ ਨੇ ਸੰਭਲ ਦੀ ਕੀਤੀ ਤਾਮੀਰ, ਸੋ ਸੰਭਲ ਦਾ ਮਾਲਕ ਇੱਕ ਅਖਵਾਈ ਆ। ਜਿਸ ਅਵਤਾਰ ਪੈਗੰਬਰ ਗੁਰੂਆਂ ਦਿੱਤੀ ਧੀਰ, ਸਿਰ ਆਪਣਾ ਹੱਥ ਟਿਕਾਈ ਆ, ਓਸ ਦਾ ਖੇਲ ਹੋਣਾ ਬੇਨਜ਼ੀਰ, ਓਸ ਦਾ ਖੇਲ ਹੋਣਾ ਬੇਨਜ਼ੀਰ, ਨਜ਼ਰ ਵੇਖਣ ਕੋਇ ਨਾ ਪਾਈ ਆ। ਯਾਦ ਰੱਖਿਓ, ਜਿਸ ਵੇਲੇ ਆਪਣੀ ਘੜੀ ਦਾ ਓਸ ਨੇ ਬਦਲ ਦਿੱਤਾ ਜ਼ੰਜੀਰ। ਇਹ ਪਤਾ ਆਪ ਜੀ ਨੂੰ, ਹਜ਼ੂਰ ਸ਼ਹਿਨਸ਼ਾਹ ਜੀ ਨੇ ਘੜੀ ਦਾ ਜ਼ੰਜੀਰ ਚੇਂਜ ਕੀਤਾ ਸੀ?
ਨਹੀਂ, ਦੱਸਿਓ, ਦੱਸਿਓ ਪਲੀਜ਼।
ਹਜ਼ੂਰ ਸ਼ਹਿਨਸ਼ਾਹ ਜੀ ਨੇ ਆਪਣੀ ਘੜੀ ਦਾ ਜ਼ੰਜੀਰ ਬਦਲਿਆ ਸੀ।
ਅੱਛਾ।
ਔਰ ਇਹ ਪ੍ਰਮਾਣ ਦਿੱਤਾ। ਯਾਦ ਰੱਖਿਓ, ਜਿਸ ਵੇਲੇ ਆਪਣੀ ਘੜੀ ਦਾ ਓਸ ਨੇ ਬਦਲ ਦਿੱਤਾ ਜ਼ੰਜੀਰ, ਸ਼ਰ੍ਹਾ ਦੀਆਂ ਜ਼ੰਜੀਰਾਂ ਦੇ ਤੁੜਾਈ ਆ। ਜਨ ਭਗਤਾਂ ਦੀ ਨਵੀਂ ਬਣਾਏ ਤਕਦੀਰ, ਪਿੱਤਲ ਤੋਂ ਕੰਚਨ ਆਪ ਜਣਾਈ ਆ। ਪਿੱਤਲ ਤੋਂ ਕੰਚਨ ਆਪ ਜਣਾਈ ਆ। ਜੋਤੀ ਜੋਤ ਸਰੂਪ ਆ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਰੰਗ ਆਪ ਰੰਗਾਈ ਆ। ਪੰਚਮ ਜੇਠ ਕਹੇ, ਮੇਰਾ ਦਿਵਸ ਸੁਭਾਗੀ ਚੰਗਾ, ਚੰਗੀ ਮਿਲੀ ਵਡਿਆਈ ਆ। ਲੇਖਾ ਪੂਰਾ ਪੁਰੀ ਅਨੰਦਾ, ਅਨੰਦ ਅਨੰਦ ਵਿੱਚੋਂ ਪ੍ਰਗਟਾਈ ਆ। ਸੁਣਿਆ ਸੁਹਾਗੀ ਛੰਦਾ, ਤੂੰ ਮੇਰਾ ਮੈਂ ਤੇਰਾ, ਦੂਜਾ ਨਜ਼ਰ ਕੋਇ ਨਾ ਆਈ। ਘਰ ਘਰ ਵੱਜਿਆ ਮਰਦੰਗਾ, ਨੌਬਤ ਨਾਮ ਸੁਣਾਈ ਆ। ਅੱਗੇ ਦੀਨ ਦੁਨੀ ਦੀਆਂ ਜਿਸ ਨੇ ਨਵੀਆਂ ਪਾਉਣੀਆਂ ਵੰਡਾਂ, ਹਿੱਸੇ ਹੱਥੋਂ ਹੱਥ ਫੜਾਈ ਆ। ਜੋਤੀ ਜੋਤ ਸਰੂਪ ਆ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈ ਆ। ਸਤਿਗੁਰ ਸ਼ਬਦ ਕਹੇ, ਜਿਸ ਦੀ ਧਾਰ ਨੂੰ ਹੋ ਗਏ ਸਾਲ 58। ਇਹ ਕੈਲਕੂਲੇਸ਼ਨ ਕਿਸੇ ਨੇ ਦੇਖਣੀ ਹੋਈ ਤੇ ਦਾਸ ਕੋਲ ਸੰਪਰਕ ਕਰ ਲਿਓ। ਜਿਸ ਦੀ ਧਾਰ ਨੂੰ ਹੋ ਗਏ ਸਾਲ 58, ਪੰਜ ਅੱਠ ਮਿਲ ਕੇ ਵੱਜੇ ਵਧਾਈ ਆ। ਜਿਸ ਲੇਖਾ ਪੂਰਾ ਕਰਨਾ ਸਾਲ ਸਾਲ 52, ਸਿੰਘ ਸ਼ੇਰ ਸ਼ੇਰ ਜਣਾਈ ਆ। ਅਗਲਾ ਹੁਕਮ ਦਾ ਲਾਉਣਾ ਪੰਜਾ, ਪੰਚਮ ਆਪਣੀ ਖੇਲ ਖਿਲਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈ ਆ। ਸਤਿਗੁਰ ਸ਼ਬਦ ਕਹੇ ਭੇਟਾ ਹੋ ਗਿਆ ਲਾਲ ਚੋਲਾ, ਲਾਲਨ ਲਾਲ ਲਾਲ ਰੰਗ ਰੰਗਾਈ ਆ। ਦੀਨ ਦੁਨੀ ਦਾ ਵੇਖੋ ਹੋਲਾ, ਹੋਲੀ ਦਾ ਲੇਖਾ ਦਏ ਭੁਲਾਈ ਆ। ਕਲਯੁਗ ਕਲਯੁਗ ਦਾ ਕਰਨਾ ਗੋਲਾ, ਮਾਲਕ ਰਹਿਣ ਕੋਇ ਨਾ ਪਾਈ ਆ। ਨੇਤਰ ਰੋਵੇ ਧਰਨੀ ਧੌਲਾ, ਧਵਲ ਮਾਰੇ ਧਾਈ ਆ। ਕੀ ਖੇਲ ਕਰੇ ਪ੍ਰਭ ਮੌਲਾ, ਹਰ ਕਰਤਾ ਨੂਰ ਇਲਾਹੀ ਆ। ਵਾਅਦਾ ਪੂਰਾ ਕਰੇ ਕੌਲਾ, ਇਕਰਾਰ ਵੇਖੇ ਚਾਈਂ ਚਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈ ਆ। ਧੁਰ ਸ਼ਬਦ ਕਹੇ ਦਿਵਸ ਦਿਵਸ ਵਿੱਚੋਂ ਬਦਲਾ, ਬਦਲੀ ਹਰ ਕਰਾਈ ਆ। ਅੱਗੇ ਹੋਵੇ ਧਰਮ ਦਾ ਅਦਲਾ, ਇਨਸਾਫ ਵੰਡ ਵੰਡਾਈ ਆ। ਸ਼ਰ੍ਹਾ ਸ਼ਰ੍ਹਾ ਨਾ ਕਰੇ ਕਤਲਾ, ਕਾਤਲ ਮਕਤੂਲ ਲੇਖਾ ਰਹੇ ਨਾ ਰਾਈ ਆ। ਜਨ ਭਗਤ ਸੁਹੇਲੇ ਤੱਕੇ ਰਤਨਾ, ਰਤਨ ਅਮੋਲਕ ਖੋਜ ਖੁਜਾਈ ਆ। ਜਿਸ ਸੰਭਲ ਬਣਾਇਆ ਆਪਣਾ ਵਤਨਾ, ਸੋ ਬੇਵਤਨਾ ਲਏ ਉਠਾਈ ਆ। ਜਿਸ ਸੰਭਲ ਬਣਾਇਆ ਆਪਣਾ ਵਤਨਾ, ਸੋ ਬੇਵਤਨਾ ਲਏ ਉਠਾਈ ਆ। 2029 ਬਿਕਰਮੀ ਬਣ ਗਿਆ ਪਤਨਾ, ਪੰਚਮ ਜੇਠ ਸੋਭਾ ਪਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਸੁਣਾਈ ਆ। ਸਤਿਗੁਰ ਸ਼ਬਦ ਕਹੇ ਪੰਚਮ ਜੇਠ ਸੁਹਾਵਾ, ਰੁੱਤੜੀ ਸੱਚ ਸੁਹਾਈ ਆ। ਸਭ ਦਾ ਪੂਰਾ ਕਰੇ ਦਾਅਵਾ, ਜੋ ਦਾਅਵੇਦਾਰ ਅਖਵਾਈ ਆ। ਚਾਰ ਯੁੱਗ ਦੇ ਤੱਕੇ ਰਾਹਵਾਂ, ਰਹਿਬਰ ਹੋ ਕੇ ਫੁੱਲ ਫੁਲਾਈ ਆ। ਕਲਯੁਗ ਦਾ ਅੰਤਮ ਲੇਖਾ ਕਰੇ ਸਾਵਾਂ, ਸਾਂਵਲ ਸੁੰਦਰ ਹੋ ਕੇ ਖੋਜ ਖੁਜਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਰੰਗ ਆਪ ਰੰਗਾਈ ਆ। ਪੰਚਮ ਜੇਠ ਕਹੇ ਮੇਰੀ ਇੱਕ ਵਧਾਈ, ਵਧ ਕੇ ਦਿਆਂ ਸੁਣਾਈ ਆ। ਇਹ ਤਨ ਉਪਜਿਆ ਵਿੱਚ 27, ਦੋ ਸੱਤ ਸੋਭਾ ਪਾਈ ਆ। ਜਿਸ ਦੀ ਅਵਤਾਰ ਪੈਗੰਬਰ ਦੇਣ ਗਵਾਹੀ, ਸ਼ਹਾਦਤ ਗੁਰ ਭਗਤਾਈ ਆ। ਇਹ ਨੂਰ ਅਗੰਮ ਇਲਾਹੀ, ਨੂਰ ਨੂਰਾਨਾ ਨਜ਼ਰੀਂ ਆਈ ਆ। ਜਿਸ ਨੇ ਕਲਯੁਗ ਕੂੜੀ ਕਿਰਿਆ ਮੇਟਣੀ ਸ਼ਾਹੀ, ਸ਼ਹਿਨਸ਼ਾਹ ਆਪਣਾ ਹੁਕਮ ਵਰਤਾਈ ਆ। ਜਨ ਭਗਤਾਂ ਸਿਰ ਰੱਖੇ ਠੰਡੀਆਂ ਛਾਈਂ, ਅਗਨੀ ਤੱਤ ਨਾ ਲਾਗੇ ਰਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਮੇਲਾ ਆਪ ਮਿਲਾਈ ਆ।
ਪੰਚਮ ਜੇਠ ਕਹੇ, ਜਨ ਭਗਤੋ, ਤੁਹਾਡੀਆਂ ਜੁਗ ਜਨਮ ਦੀਆਂ ਉਡੀਕਾਂ, ਮੈਂ ਉਹਨਾਂ ਉਡੀਕਾਂ ਨੂੰ ਪੂਰਿਆਂ ਕਰਨ ਵਾਸਤੇ ਆ ਗਿਆ। ਭਗਤੋ, ਤੁਹਾਡੀਆਂ ਜੁਗ ਜਨਮ ਦੀਆਂ ਉਡੀਕਾਂ, ਤਾਰੀਖ ਤਵਾਰੀਖ ਦਏ ਗਵਾਹੀ ਆ, ਜੋ ਮੰਗਦੇ ਰਹੇ ਭੀਖਾਂ, ਭਿੱਖਕ ਹੋ ਕੇ ਝੋਲੀ ਡਾਹੀ ਆ, ਪੜ੍ਹਦੇ ਰਹੇ ਹਦੀਸਾਂ, ਕਲਮਾ ਨਾਮ ਅਲਾਹੀ ਆ, ਝੁਕਾਉਂਦੇ ਰਹੇ ਸੀਸਾਂ, ਡੰਡਾਵਤ ਬੰਦਨਾ ਸਜਦਿਆਂ ਵਿੱਚ ਸਮਾਈ ਆ, ਪ੍ਰੇਮ ਪਿਆਰ ਵਿੱਚ ਪੀਸਣ ਪੀਸਾ, ਚੱਕੀ ਧਰਮ ਨਾਲ ਚਲਾਈ ਆ, ਸਭ ਦਾ ਲੈਣਾ ਦੇਣਾ ਪੂਰਾ ਕਰੇ ਹਰ ਜਗਦੀਸ਼ਾ, ਹਰ ਕਰਤਾ ਵੱਡ ਵਡਿਆਈ ਆ। ਵਿਸ਼ਨ ਬ੍ਰਹਮਾ ਸ਼ਿਵ ਤੱਕਣ ਲਾ ਕੇ ਨੀਝਾਂ, ਬਿਨਾਂ ਅੱਖਾਂ ਅੱਖ ਖੁਲਾਈ ਆ, ਜਿਨ੍ਹਾਂ ਬਾਲੇ ਦੀਆਂ ਭੇਟਾ ਕੀਤੀਆਂ ਕਮੀਜ਼ਾਂ, ਬਸਤਰਾਂ ਨਾਲ ਸੁਹਾਈ ਆ, ਖਿਲੌਣਿਆਂ ਵਾਲੀਆਂ ਚੀਜ਼ਾਂ ਵੇਖੇ ਖਲਕ ਖੁਦਾਈ ਆ, ਜਿਸ ਸਭ ਦੀਆਂ ਪੂਰੀਆਂ ਕਰਨੀਆਂ ਰੀਝਾਂ, ਮਿਹਰ ਨਜ਼ਰ ਉਠਾਈ ਆ, ਤ੍ਰੈ ਗੁਣ ਦੀਆਂ ਉਮੀਦਾਂ, ਤਿੰਨ ਹਾਰ ਦੇਣ ਗਵਾਹੀ ਆ, 51 ਅੱਖਰਾਂ ਨਾਨਕ ਮਾਰੀਆਂ ਲੀਕਾਂ, 52ਵਾਂ ਸ਼ਬਦ ਸ਼ਬਦ ਸ਼ਨਵਾਈ ਆ, ਸਾਹਿਬ ਸਾਹਿਬ ਪ੍ਰੀਤਾਂ ਪ੍ਰੀਤਮ ਨਾਲ ਵਡਿਆਈ ਆ, ਆਦਿ ਜੁਗਾਦਿ ਇੱਕੋ ਮੀਤਾ, ਮਿੱਤਰ ਪਿਆਰਾ ਇੱਕ ਅਖਵਾਈ ਆ। ਜੋ ਸਭ ਦਾ ਸੀਨਾ ਕਰੇ ਠਾਂਡਾ ਸੀਤਾ, ਅਗਨੀ ਤੱਤ ਨਾ ਲਾਗੇ ਰਾਈ ਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦਾ ਖੇਲ ਆਪ ਖਿਲਾਈ ਆ। ਜੇਠ ਕਹੇ ਮੇਰੀ ਸਭ ਦੇ ਅੱਗੇ ਬੰਦਨਾ, ਬੰਦੀਖਾਨਾ ਲੈਣਾ ਤੁੜਾਈ ਆ, ਵੇਖਣਾ ਇੱਕ ਆਨੰਦਨਾ, ਆਨੰਦ ਆਨੰਦ ਵਿੱਚੋਂ ਖੋਜ ਖੁਜਾਈ ਆ, ਓਸੇ ਦੀ ਧੂੜੀ ਮਸਤਕ ਲਾਉਣਾ ਚੰਦਨਾ, ਜੋ ਚੰਦ ਸਿਤਾਰਿਆਂ ਕਰੇ ਰੁਸ਼ਨਾਈ ਆ। ਜਿਸ ਨੇ ਬ੍ਰਹਿਮੰਡਾਂ ਖੰਡਾਂ ਪਾਰ ਲੰਘਣਾ, ਅੱਧ ਵਿੱਚ ਨਾ ਕੋਈ ਲਟਕਾਈ ਆ। ਜੇਠ ਕਹੇ ਮੈਂ ਉਸ ਦੀ ਕਿਰਪਾ ਨਾਲ ਭਗਤੋ ਤੁਹਾਥੋਂ ਮੰਗਣਾ, ਖਾਲੀ ਝੋਲੀ ਅੱਗੇ ਡਾਹੀ ਆ, ਜਿਸ ਦੇ ਹੱਥ ਨੂੰ ਚੜ੍ਹ ਗਈਆਂ ਰੰਗਣਾਂ, ਉਹ ਲਾਲ ਰੰਗੀਲੇ ਤੁਹਾਨੂੰ ਦੇ ਬਣਾਈ। ਜਿਸ ਨੇ ਚਾਰ ਕੁੰਟ ਵੰਝਣਾ, ਵੰਝ ਮੁਹਾਣਿਆਂ ਲੋੜ ਨਾ ਕੋਈ ਰਖਾਈ ਆ, 994 ਚੌਕੜੀ ਜੁਗ ਪਿੱਛੋਂ, ਕਹਿੰਦੇ ਨਾ 994 ਜੁਗ ਚੌਕੜੀ ਤੋਂ ਬਾਅਦ ਅਕਾਲ ਪੁਰਖ ਆਇਆ, ਅੱਗੋਂ ਉਹਦੀ ਮਰਜ਼ੀ ਹੋਈ ਤੇ 994 ਜੁਗ ਚੌਕੜੀ ਤੋਂ ਬਾਅਦ ਸ਼ਾਇਦ ਫੇਰ ਆ ਜਾਏ। 994 ਚੌਕੜੀ ਜੁਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫੇਰ ਜੰਮਣਾ, ਜਿਸ ਨੂੰ ਸੰਭਲ ਕਹਿ ਕੇ ਅਵਤਾਰ ਪੈਗੰਬਰ ਗੁਰ ਗਏ ਗਾਈ। ਕਿਸੇ ਨੂੰ ਸ਼ੰਕਾ ਨਹੀਂ ਰਹਿਣੀ ਚਾਹੀਦੀ ਸੰਭਲ ਕੀ ਹੈ।
994 ਚੌਕੜੀ ਜੁਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫੇਰ ਜੰਮਣਾ, ਜਿਸ ਨੂੰ ਸੰਭਲ ਕਹਿ ਕੇ ਅਵਤਾਰ ਪੈਗੰਬਰ ਗੁਰ ਗਏ ਗਾਈਆ। ਉੱਥੇ ਖੇਲ ਕਰੇ ਸੂਰਾ ਸਰਬੰਗਣਾ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹੀ, ਸ਼ਹਿਨਸ਼ਾਹ ਨੂਰ ਇਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਨੇ ਨਾਮ ਨਿਧਾਨਾ, ਜਨ ਭਗਤਾਂ ਸਾਚਾ ਵੰਡਣਾ, ਅਤੋਟ ਅਤੁੱਟ ਆਪ ਵਰਤਾਈਆ। ਸੋ ਇਹ ਹਜ਼ੂਰ ਸ਼ਹਿਨਸ਼ਾਹ ਜੀ ਦੀ ਬਖਸ਼ਿਸ਼ ਆਪ ਜੀ ਨੇ ਸਰਵਣ ਕੀਤੀ। ਸੋ ਦਾਸ ਬੇਨਤੀ ਕਰਦਾ ਵੀਰ ਜੀ ਨੂੰ, ਜ਼ਰੂਰ ਸੰਗਤਾਂ ਨੂੰ ਆਸ਼ੀਰਵਾਦ ਦੇਣ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾ